ਸਾਡੇ ਸਾਈ ਮੀਆਂ ਮੀਰ ਫਾਊਂਡੇਸ਼ਨ ਤੋਂ ਸਾਡੇ Daljeet Singh Mahalam ਜੀ, ਇਧਰੋਂ ਸਰਦਾਰ ਮੁਖਤਿਆਰ ਸਿੰਘ ਜੀ, ਇਹ ਵੀ ਮਾਲਮ ਤੋਂ ਨੇ। ਇਹ ਸਾਰੇ ਇੱਥੇ ਪਹੁੰਚੇ ਨੇ, ਟੀਮ ਦੇ ਨਾਲ ਸਵੇਰ ਤੋਂ ਲੈ ਕੇ ਕੰਮ ਕਰ ਰਹੇ। ਹੁਣ ਸਾਢੇ ਨੌ ਦੇ ਲਗਭਗ ਹੋਏ ਨੇ ਤੇ ਹੁਣ ਮੈਨੂੰ ਘਰੇ ਡ੍ਰੌਪ ਕਰਨ ਆਏ ਨੇ ਜਦੋਂ ਤੋਂ ਉਦੋਂ ਬਾਅਦ ਦੇ ਵਿੱਚ ਅਸੀਂ ਆਖਿਆ ਵੀ ਚਲ ਹੁਣ ਵੀ ਸਾਰੀ ਦਿਹਾੜੀ ਦਾ ਟਾਈਮ ਨਹੀਂ ਮਿਲਿਆ ਤੇ ਹੁਣ ਜਿਹੜਾ ਉਹਦੇ ਨਾਲ ਸੇਵਾ ਕੀਤੀ ਜਿਹੜੀ, ਉਹ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵੀ ਡਾਕਟਰ ਸਾਹਿਬ ਨੇ ਸਵੇਰੇ ਚਾਰ ਵਜੇ ਇਹਨਾਂ ਦੀ ਫਲਾਈਟ ਅੰਮ੍ਰਿਤਸਰ ਤੋਂ, ਤੇ ਪਰ ਫਿਰ ਵੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਜਾਣਾ ਇਹਨਾਂ ਨੇ, ਤੇ ਅਜੇ ਚੰਡੀਗੜ੍ਹ ਜਾਂਦਿਆਂ ਵੀ ਰਸਤੇ ਸਾਢੇ ਤਿੰਨ ਚਾਰ ਘੰਟੇ ਦਾ ਸਮਾਂ ਹੈ, ਤੇ ਸੋ ਮੈਨੂੰ ਲੱਗਦਾ ਨਹੀਂ ਵੀ ਕਿਤੇ ਇਹ ਸੌਂ ਸਕਣਗੇ।
ਚੰਡੀਗੜ੍ਹ ਚੰਡੀਗੜ੍ਹ ਤੋਂ।
ਵੀ ਇਹਨਾਂ ਦਾ ਵੀ ਬਹੁਤ ਧੰਨਵਾਦ, ਡਾਕਟਰ ਸਾਹਿਬ ਦਾ ਬਹੁਤ ਬਹੁਤ thank you. Doctor Sahib ji, ਤੁਸੀਂ ਇੰਨੀਆਂ ਸੇਵਾਵਾਂ ਦਿੱਤੀਆਂ ਤੇ ਜਿਹੜੀਆਂ, ਕਿਉਂਕਿ ਜਿਹੜੀ ਵੀ ਕੋਈ ਵੀ ਇਹ ਜਿਹੜੀਆਂ ਸੇਵਾਵਾਂ ਦੇਣੀਆਂ ਹੁੰਦੀਆਂ, ਆਪਦਾ ਆਪ ਗਵਾਈਏ ਤਾਂ ਸ਼ੋਹ ਪਾਈਏ। ਇਹ ਗੱਲਾਂ ਨੇ ਵੀ ਆਪਦਾ ਚੈਨ ਸੁੱਖ, ਰੋਟੀ ਪਾਣੀ ਵੀ ਜਿਹੜਾ ਉਹ ਵੀ ਬੇਟਾਈਮਾ, ਤੇ ਕਿਉਂਕਿ ਜਦੋਂ ਪੇਸ਼ੈਂਟ ਆਉਂਦਾ ਉਹਨੂੰ ਛੱਡ ਕੇ ਨਾ ਕਿਸੇ ਪਾਸੇ ਜਾਇਆ ਨਹੀਂ ਜਾਂਦਾ। ਇਹ ਹੁੰਦਾ ਵੀ ਇਹਨੂੰ ਨਿਬੇੜਦੀ ਹੈ ਤੇ ਦੂਜਾ ਨਿਬੇੜਦੀ ਹੈ, ਕਿਉਂਕਿ ਬੈਠੇ ਨੇ ਪੇਸ਼ੈਂਟ ਤਾਂ ਬਹੁਤ ਪਰੇਸ਼ਾਨ ਹੁੰਦੇ ਨੇ। ਸੋ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਜੇ ਸਮਝਦੇ ਆ, ਜ਼ਿੰਮੇਵਾਰੀ ਨਿਭਾਉਂਦੇ ਆ। ਡਾਕਟਰ ਸਾਹਿਬ ਨੇ ਇਸ ਟਾਈਮ ਤੱਕ ਜਿਹੜਾ ਉਹ ਡਿਊਟੀਆਂ ਕੀਤੀ ਆ, ਇਹਨਾਂ ਦਾ ਬਹੁਤ ਧੰਨਵਾਦ, ਡੀਸੀ ਮੈਡਮ ਦਾ ਧੰਨਵਾਦ। ਤੇ ਡੀਸੀ ਮੈਡਮ ਨੂੰ ਹੋਰ ਬੇਨਤੀ ਕਰਦੇ ਕਿ ਇੱਥੇ ਲਗਾਤਾਰ ਤੁਹਾਨੂੰ ਜਿਹੜੀਆਂ ਇਹ ਸੇਵਾਵਾਂ ਦੇਣ ਲਈ ਡਾਕਟਰਾਂ ਦੀ ਡਿਊਟੀ ਲਾਉਣੀ ਪਏਗੀ, ਕਿਉਂਕਿ ਇਸ ਹਲਕੇ ਦੇ ਵਿੱਚ ਜਿੱਥੇ ਪਾਣੀ ਬਹੁਤ ਗੰਦਾ ਹੋ ਗਿਆ, ਤੁਸੀਂ ਆਣ ਕੇ ਵੇਖੋ, ਤੁਸੀਂ ਇਹ ਖੜ ਨਹੀਂ ਸਕੋਗੇ। ਕਾਲੇ ਪਾਣੀ, ਕਾਲਾ ਪਾਣੀ ਹੋ ਗਿਆ, ਇੱਕ ਗਿੱਠ ਪਾਣੀ ਜਿੱਥੇ ਧਰਤੀ ਨਹੀਂ ਦਿਸਦੀ ਥੱਲੇ।
ਬਿਲਕੁਲ, ਅੱਜ ਅਸੀਂ ਨਾ ਬਣਾਈ ਜਿਵੇਂ ਨਾ।
ਕਾਲਾ ਤੇਲ ਹੀ।